ਸਤਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਪੰਜਵਾਂ। ਸਿਮਰਤ ਨਾਮ ਹਿਰਦੈ ਸੁਖ ਪਾਇਆ, ਕਰ ਕਿਰਪਾ ਭਗਤੀ ਪ੍ਰਗਟਾਇਆ। ਸੰਤ ਸੰਗ ਮਿਲ ਹਰ ਹਰ ਜਪਿਆ, ਬਿਨਸੇ ਆਲਸ ਰੋਗਾ ਜੀਉ। ਜਾਂ ਕੈ ਗ੍ਰਹਿ ਨਵ ਨਿਧ ਹਰ ਭਾਈ, ਤਿਸ ਮਿਲਿਆ ਜਿਸ ਪੁਰਬ ਕਮਾਈ। ਗਿਆਨ ਧਿਆਨ ਪੂਰਨ ਪਰਮੇਸ਼ਵਰ, ਪ੍ਰਭ ਸਭਨਾ ਗੱਲਾਂ ਜੋਗਾ ਜੀਉ। ਖਿਨ ਮੈਂ ਥਾਪ ਉਥਾਪਣ ਹਾਰਾ, ਆਪ ਇਕੰਤੀ ਆਪ ਪਸਾਰਾ। ਲੇਪ ਨਹੀਂ ਜਗ ਜੀਵਨ ਦਾਤੇ, ਦਰਸ਼ਨ ਡਿਠੇ ਲੈਣ ਬਜੋਗਾ ਜੀਉ। ਆਂਚਲ ਲਾਏ ਸਭ ਸਿਸ਼ਟ ਤਰਾਈ, ਆਪਣਾ ਨਾਉ ਆਪ ਜਪਾਈ। ਗੁਰ ਬੋਹਿਤ ਪਾਇਆ ਕਿਰਪਾ ਤੇ, ਨਾਨਕ ਧੁਰ ਸੰਜੋਗਾ ਜੀਉ। ਆਂਚਲ ਲਾਏ ਸਭ ਸਿਸ਼ਟ ਤਰਾਈ, ਆਪਣਾ ਨਾਉ ਆਪ ਜਪਾਈ। ਗੁਰ ਬੋਹਿਤ ਪਾਇਆ ਕਿਰਪਾ ਤੇ, ਨਾਨਕ ਧੁਰ ਸੰਜੋਗਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਤ, ਪ੍ਰਤੱਖ ਹਰ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਅੱਠ ਦੇ ਉੱਪਰ ਅੰਕਿਤ ਹੈ।
ਸਤਿਗੁਰੂ ਕਿਰਪਾ ਕਰ ਰਹੇ ਹਨ। ਪਰਮਾਤਮਾ ਦਾ ਨਾਮ ਜਪਣ ਦੇ ਨਾਲ ਕੀ ਪ੍ਰਾਪਤੀ ਹੁੰਦੀ ਹੈ ਤੇ ਕਿੱਥੇ ਪਰਮਾਤਮਾ ਦਾ ਨਾਮ ਜਪਿਆਂ ਜੀਵਨ ਦੇ ਵਿੱਚ ਸਫਲਤਾ ਮਿਲਦੀ ਹੈ। ਸਭ ਕਹਿੰਦੇ ਹਨ, ਸਿਮਰਤ ਨਾਮ ਹਿਰਦੈ ਸੁਖ ਪਾਇਆ। ਕਹਿੰਦੇ ਮੈਂ ਪ੍ਰਮਾਤਮਾ ਦਾ ਨਾਮ ਸਿਮਰਨ ਕਰਕੇ ਹਿਰਦੇ ਦੇ ਵਿੱਚ ਆਤਮਿਕ ਸੁਖ ਪ੍ਰਾਪਤ ਕੀਤਾ ਹੈ। ਸਿਮਰਤ ਨਾਮ ਹਿਰਦੇ ਸੁਖ ਪਾਇਆ। ਕਿਉਂਕਿ ਜਿੱਦਣ ਅਸੀਂ ਆਤਮਿਕ ਤੌਰ ਤੇ ਸੁਖੀ ਹੁੰਦੇ ਹਾਂ ਔਰ ਸਾਨੂੰ ਸਭ ਕੁਝ ਹੀ ਸੁਖੀ ਲੱਗਦਾ ਹੈ। ਜਿਸ ਤਰ੍ਹਾਂ ਗੁਰੂ ਅਰਜਨ ਸਾਹਿਬ ਜੀ ਦਾ ਸ਼ਬਦ ਹੈ ਕਿ ਜਿਹੜਾ ਬੰਦਾ ਆਤਮਿਕ ਤੌਰ ਤੇ ਰੋਗੀ ਹੈ ਨਾ, ਉਹਨੂੰ ਸਾਰੇ ਰੋਗੀ ਲੱਗਦੇ ਹੈ। ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੇ ਸਭ ਰੋਗੀ। ਕਰਨ ਕਰਾਵਣ ਹਾਰ ਸੁਆਮੀ ਆਪਣ ਹਾਥ ਸੰਜੋਗੀ। ਤੇ ਜਿਹੜੇ ਅੰਦਰ ਸੁੱਖ ਹੋ ਗਿਆ ਨਾ, ਉਹਨੂੰ ਬਾਹਰ ਵੀ ਸੁੱਖ ਲੱਗਦਾ। ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ। ਕਦੋਂ? ਕਹਿੰਦੇ ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਹਿਰਦੇ ਘਰ ਦੇ ਵਿੱਚ ਆਨੰਦ ਹੋ ਗਿਆ। ਸਿਮਰਤ ਨਾਮ ਹਿਰਦੈ ਸੁਖ ਪਾਇਆ। ਕਿਉਂਕਿ ਜਦੋਂ ਪਰਮੇਸ਼ਰ ਦੇ ਨਾਮ ਨਾਲ ਜੁੜਦੇ ਹਾਂ, ਜਿਸ ਤਰ੍ਹਾਂ ਅਸੀਂ ਰੋਜ਼ ਪੜ੍ਹਦੇ ਹਾਂ ਸਾਧ ਸੰਗਤ ਜੀ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਦੇ ਮੁਖ ਉਜਲ ਮਤਲਬ ਇਹ ਨਹੀਂ ਕਿ ਬਹੁਤ ਸੋਹਣੇ ਲੱਗਦੇ ਆ ਸਰੀਰ ਕਰਕੇ ਜਾਂ ਮੂੰਹ ਕਰਕੇ ਸੋਹਣੇ ਲੱਗਦੇ ਆ। ਉਹਨਾਂ ਦੇ ਚਿਹਰੇ ਦੇ ਉੱਪਰ ਆਨੰਦ ਹੀ ਆਨੰਦ ਹੈ। ਨਾਨਕ ਤੇ ਮੁਖ ਉਜਲੇ। ਕਿਉਂਕਿ ਜੇ ਬੰਦਾ ਦੁਖੀ ਹੁੰਦਾ ਨਾ ਤਾਂ ਸਾਰਾ ਕੁਝ ਮੱਥੇ ਤੇ ਦਿਖਦਾ, ਉਹ ਸਾਰੀਆਂ ਚੀਜ਼ਾਂ ਉਹਦੇ ਮੱਥੇ ਤੇ ਪ੍ਰਗਟ ਕਰਦੀਆਂ ਤੇ ਦੂਸਰਾ ਦੇਖਣ ਵਾਲਾ ਕਹਿੰਦਾ ਬੜਾ ਦੁਖੀ ਲੱਗਦਾ ਹੈ। ਕੇਵਲ ਆਪਾਂ ਚਿਹਰਾ ਦੇਖ ਕੇ ਬਈ ਅੱਜ ਤੂੰ ਬੜਾ ਖੁਸ਼ ਹੈ, ਅੱਜ ਬੜਾ ਪਰੇਸ਼ਾਨ ਹੈ।
ਗੁਰੂ ਸਾਹਿਬ ਕਹਿੰਦੇ ਜਿਹੜੇ ਪਰਮੇਸ਼ਰ ਦੇ ਨਾਲ ਜੁੜਦੇ ਆ ਨਾ, ਉਹਨਾਂ ਦੇ ਮੁਖ ਉਜਲ ਆ। ਨਹੀਂ ਤਾਂ ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਤਿਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾਉ। ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਹੀ ਵਿਸਾਰ ਦਿੱਤਾ, ਉਹਨਾਂ ਦੀ ਸ਼ਕਲ ਦੇਖਦਿਆਂ ਡਰ ਲੱਗਦਾ ਹੈ। ਸਭ ਕਹਿੰਦੇ ਇਸੇ ਕਰਕੇ ਆਪਾਂ ਰੋਜ਼ ਅਰਦਾਸ ਕਰਦੇ ਹਾਂ, ਸਤਿਗੁਰੂ ਜੀ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ। ਉਹ ਕੀ ਹੈ? ਗੁਰੂ ਕੀ ਸੰਗਤ ਜੋ ਤੁਸੀਂ ਬੈਠੇ ਹੋ। ਸਭ ਕਹਿੰਦੇ ਸਿਮਰਤ ਨਾਮ ਹਿਰਦੈ ਸੁਖ ਪਾਇਆ, ਹਿਰਦੇ ਵਿੱਚ ਸੁਖ ਪ੍ਰਾਪਤ ਹੋ ਗਿਆ। ਕਰ ਕਿਰਪਾ ਕਿੱਦਾਂ ਮਿਲਿਆ? ਕਰ ਕਿਰਪਾ ਭਗਤੀ ਪ੍ਰਗਟਾਇਆ। ਇੱਥੇ ਜਿਹੜੀ ਭਗਤੀ ਦੇ ਤੱਤੇ ਨੂੰ ਬਿਹਾਰੇ ਲੱਗੀ, ਉੱਪਰ ਬਿੰਦੀ ਵੀ ਹੈ। ਭਗਤੀ ਭਾਵ ਭਗਤਾਂ ਦੇ ਰਾਹੀਂ ਗੁਰੂ ਕੇ ਸਿੱਖਾਂ ਦੀ ਸੰਗਤ ਕਰਕੇ ਉਹਨਾਂ ਨੇ ਮੈਨੂੰ ਨਾਮ ਦੀ ਸੋਝੀ ਦੇ ਦਿੱਤੀ, ਮੇਰੇ ਹਿਰਦੇ ਵਿੱਚ ਨਾਮ ਪ੍ਰਗਟ ਹੋ ਗਿਆ। ਕਰ ਕਿਰਪਾ ਭਗਤੀ ਪ੍ਰਗਟਾਇਆ, ਸੰਤ ਸੰਗ ਮਿਲ ਹਰ ਹਰ ਜਪਿਆ। ਉਹਨਾਂ ਗੁਰੂ ਪਿਆਰਿਆਂ ਦੀ ਸੰਗਤ ਕਰਕੇ ਹਰੀ ਦੇ ਨਾਮ ਨੂੰ ਜਪਣਾ ਕੀਤਾ। ਸੰਤ ਸੰਗ ਮਿਲ ਹਰ ਹਰ ਜਪਿਆ, ਬਿਨਸੇ ਆਲਸ ਰੋਗਾ ਜੀਓ। ਆਲਸ ਚਲਾ ਗਿਆ, ਰੋਗ ਚਲੇ ਗਏ। ਕਿਉਂਕਿ ਇਹ ਵੀ ਤਾਂ ਉਦਮ ਹੈ ਨਾ। ਮੈਂ ਕੱਲ੍ਹ ਜਿੱਦਾਂ ਬੇਨਤੀ ਕੀਤੀ ਸਾਧ ਸੰਗਤ ਜੀ, ਮਾਫ ਕਰਨਾ, ਜੋ ਸੱਚ ਹੈ ਉਹ ਸੱਚ ਹੀ ਹੁੰਦਾ। ਮੈਂ ਬੈਠਾ ਮਜਬੂਰੀ ਕਰਕੇ, ਮੈਂ ਡਿਊਟੀ ਹੈ। ਤੁਹਾਡੇ ਅੰਦਰ ਪਿਆਰ ਹੈ, ਤੁਹਾਡੇ ਅੰਦਰ ਪ੍ਰੇਮ ਹੈ, ਤੁਹਾਡੇ ਅੰਦਰ ਪ੍ਰੇਮ ਹੈ, ਪ੍ਰੇਮ ਦੇ ਬੱਝੇ ਹੋਏ ਤੁਸੀਂ ਭੱਜ ਕੇ ਆਉਂਦੇ ਹੋ, ਸੰਗਤ ਕਰਦੇ ਹੋ, ਤੇ ਫਿਰ ਡਿਊਟੀ ਹੈ, ਫਿਰ ਡਿਊਟੀ ਦੇ ਹਿਸਾਬ ਨਾਲ ਹੁੰਦੀ ਹੈ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਹ ਅਕਾਲ ਪੁਰਖ ਜਿਹੜਾ ਹੈ ਇਹ ਆਲਸ ਖਤਮ ਕਰ ਦਿੰਦਾ, ਪਰਮੇਸ਼ਰ ਦਾ ਨਾਮ। ਬਿਨਸੇ ਆਲਸ ਰੋਗਾ ਜੀਓ। ਨਹੀਂ ਤਾਂ ਫਿਰ ਮੈਂ ਛੇ ਵਜੇ ਉੱਠ ਕੇ ਵੀ ਤੁਹਾਨੂੰ ਕਹਿਣਾ ਵੀ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਅੰਮ੍ਰਿਤ ਵੇਲੇ ਉੱਠਿਆ ਕਰੋ ਭਾਈ। ਆਪ ਕਿੰਨੇ ਵੱਡੇ ਸਾਢੇ ਛੇ ਵਜੇ ਉੱਠਿਆ, ਨੌ ਵਜੇ ਉੱਠਣ ਵਾਲੇ ਵੀ ਮੱਤਾਂ ਦਿੰਦੇ ਆ। ਤੇ ਗੁਰੂ ਪਾਤਸ਼ਾਹ ਕਹਿੰਦੇ ਆਪਣਾ ਆਲਸੀ ਜੀਵਨ ਹੈ। ਤੇ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਦੇ ਆ ਬਾਣੀ ਦੇ ਵਿੱਚ, ਕਹਿੰਦੇ ਜੇ ਮਨੁੱਖ ਨੂੰ ਕਿਤੇ ਭੇਜਣਾ ਹੋਵੇ ਨਾ, ਕਿਤੇ ਪੈਸੇ ਮਿਲਦੇ ਹੋਣ, ਕਿਤੇ ਨਫਾ ਹੁੰਦਾ ਹੋਵੇ, ਤੇ ਅੱਧੀ ਰਾਤ ਨੂੰ ਵੀ ਲੈ ਜਾਓ ਤੇ ਚਲੇ ਜਾਣਗੇ। ਚੰਗਿਆਈ ਆਲਕ ਕਰੇ ਬੁਰਿਆਈ ਹੋਏ ਸ਼ੇਰ। ਚੰਗੇ ਕੰਮ ਲਈ ਆਲਕ ਕਰਦਾ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪਹਿ ਪਹਿ ਸੋਇਆ।
ਆਲਸ ਖਤਮ ਹੋ ਗਿਆ। ਸਤਿਗੁਰੂ ਕਹਿੰਦੇ ਕਦੋਂ ਹੋਇਆ? ਸੰਤ ਸੰਗ ਮਿਲ ਹਰ ਹਰ ਜਪਿਆ, ਬਿਨਸੇ ਆਲਸ ਰੋਗਾ ਜੀਉ। ਹੁਣ ਜਿਹੜੇ ਨਾਮ ਜਪਦੇ ਆ, ਸਤਿਗੁਰੂ ਕਹਿੰਦੇ ਕੀ ਕੀ ਪ੍ਰਾਪਤ ਹੁੰਦਾ? ਜਾਂ ਕੇ ਗ੍ਰਹਿ ਨਵ ਨਿਧ ਹਰ ਭਾਈ। ਨਵ ਨਿਧ ਭਾਵ ਸਾਰਾ ਕੁਝ ਉਹਦੇ ਘਰ ਦੇ ਵਿੱਚ ਆ ਗਿਆ, ਹਿਰਦੇ ਘਰ ਦੇ ਵਿੱਚ ਆ ਗਿਆ, ਸਭ ਕੁਝ ਪ੍ਰਾਪਤੀ ਹੋ ਗਈ। ਜਾਂ ਕੈ ਗ੍ਰਹਿ ਨਵ ਨਿਧ ਹਰ ਭਾਈ, ਤਿਸ ਮਿਲਿਆ ਜਿਸ ਪੁਰਬ ਕਮਾਈ। ਜਿਹੜਾ ਪੁਰਬਲੇ ਕਰਮ ਭਾਵ ਜਦੋਂ ਅਸੀਂ ਮਿਹਨਤ ਕਰਨ ਲੱਗ ਗਏ, ਸ਼ੁਰੂ ਕਰ ਦਿੱਤੀ, ਤੇ ਅੱਗੇ ਜਾ ਕੇ ਇਸ ਦੀ ਪ੍ਰਾਪਤੀ ਹੋਣੀ ਹੈ। ਤਿਸ ਮਿਲਿਆ ਜਿਸ ਪੁਰਬ ਕਮਾਈ, ਗਿਆਨ ਧਿਆਨ ਪੂਰਨ ਪਰਮੇਸ਼ਰ, ਪ੍ਰਭ ਸਭਨਾ ਗੱਲਾਂ ਜੋਗਾ ਜੀਉ। ਉਹ ਪਰਮੇਸ਼ਰ ਦਾ ਗਿਆਨ, ਉਹਦਾ ਧਿਆਨ ਪੂਰਨ ਹੈ, ਕਿਉਂਕਿ ਪਰਮੇਸ਼ਰ ਆਪ ਵੀ ਪੂਰਾ ਹੈ। ਗਿਆਨ ਧਿਆਨ ਪੂਰਨ ਪਰਮੇਸ਼ਰ, ਪ੍ਰਭ ਸਭਨਾ ਗੱਲਾਂ ਜੋਗਾ ਜੀਉ। ਕਿਸੇ ਵੀ ਗੱਲ ਦੇ ਵਿੱਚ ਘੱਟ ਨਹੀਂ ਹੈ ਪਰਮਾਤਮਾ। ਰੋਜ਼ ਤੁਸੀਂ ਪੜ੍ਹਦੇ ਹੋ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੈ। ਉਹ ਸਭਨਾ ਗੱਲਾਂ ਦੇ ਵਿੱਚ ਸਮਰੱਥ ਹੈ। ਗਿਆਨ ਧਿਆਨ ਪੂਰਨ ਪਰਮੇਸ਼ਰ, ਪ੍ਰਭ ਸਭਨਾ ਗੱਲਾਂ ਜੋਗਾ ਜੀਉ। ਉਹ ਸਾਰੀਆਂ ਗੱਲਾਂ ਦੇ ਵਿੱਚ ਸਮਰੱਥ ਹੈ। ਖਿਨ ਮੈਂ ਥਾਪ ਥਾਪਣ ਹਾਰਾ। ਇੱਕ ਖਿੰਨ ਦੇ ਵਿੱਚ, ਥਾਪ ਕਹਿੰਦੇ ਬਣਾਉਣਾ, ਉਹ ਥਾਪ ਕਰਨਾ ਮਤਲਬ ਉਹਨੂੰ ਖਤਮ ਕਰ ਦੇਣਾ। ਇਹ ਸਭ ਕੁਝ ਬਣਾਉਣ ਵਾਲਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਆਪ ਹੈ, ਉਸ ਤੋਂ ਬਿਨਾਂ ਕੋਈ ਵੀ ਨਹੀਂ ਹੈ। ਤੁਧ ਆਪੇ ਸਿਸ਼ਟ ਸਿਰਜੀਆ ਆਪੇ ਫੁਨ ਗੋਈ। ਆਪ ਹੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਹੈ ਤੇ ਆਪ ਹੀ ਸ੍ਰਿਸ਼ਟੀ ਨੂੰ ਢਾਉਣ ਵਾਲਾ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਖਿਨ ਮੈਂ ਥਾਪ ਉਹ ਥਾਪਣ ਹਾਰ। ਇੱਕ ਖਿੰਨ ਦੇ ਵਿੱਚ ਬਣਾ ਦਿੰਦਾ ਹੈ ਤੇ ਇੱਕ ਖਿੰਨ ਦੇ ਵਿੱਚ ਸਭ ਕੁਝ ਖਤਮ ਕਰ ਦਿੰਦਾ। ਉਹਦੇ ਹੱਥ ਦੇ ਵਿੱਚ ਹੈ। ਹੁਣ ਇਹ ਵੀ ਨਹੀਂ ਲੋਕਾਂ ਨੇ ਅੰਦਾਜ਼ੇ ਲਾ ਦਿੱਤੇ, ਲੋਕਾਂ ਨੇ ਦੱਸਿਆ, ਆਓ ਭਾਈ ਤੁਹਾਨੂੰ ਦੱਸੀਏ ਕਿ ਸੰਸਾਰ ਕਿੱਦਾਂ ਬਣਿਆ ਸੀ, ਪਰ ਕਿਸੇ ਨੂੰ ਨਹੀਂ ਪਤਾ। ਗੁਰੂ ਨਾਨਕ ਸਾਹਿਬ ਨੇ ਤਾਂ ਇੱਥੋਂ ਤੱਕ ਆਖਿਆ, ਕਹਿੰਦੇ ਜੇ ਹਉ ਜਾਣਾ ਆਖਾਂ ਨਾਹੀ ਕਹਿਣਾ ਕਥਨ ਨਾ ਜਾਈ। ਮੈਂ ਉਹਨੂੰ ਬਿਆਨ ਹੀ ਨਹੀਂ ਕਰ ਸਕਦਾ ਕਿ ਕਿੱਡਾ ਵੱਡਾ ਪਰਮੇਸ਼ਰ ਹੈ, ਕਿੱਡਾ ਵੱਡਾ ਅਕਾਲ ਪੁਰਖ ਵਾਹਿਗੁਰੂ ਹੈ। ਮੇਰੇ ਸਤਿਗੁਰੂ ਕਹਿੰਦੇ ਜੇ ਪੰਡਤਾਂ ਨੂੰ ਪਤਾ ਲੱਗ ਜਾਂਦਾ ਨਾ, ਤੇ ਉਹਨਾਂ ਨੇ ਇੱਕ ਵੇਦ ਹੋਰ ਲਿਖ ਦੇਣਾ ਸੀ, ਬੇਲ ਨਾ ਪਾਈਆਂ ਪੰਡਤੀ ਜੇ ਹੋਵੈ ਲੇਖ ਪੁਰਾਣ। ਉਹਨਾਂ ਨੇ ਇੱਕ ਪੁਰਾਣ ਹੋਰ ਲਿਖ ਦੇਣਾ ਸੀ। ਬੇਲ ਦਾ ਅਰਥ ਹੈ ਵਕਤ, ਸਮਾਂ, ਟਾਈਮ, ਵੀ ਸੰਸਾਰ ਕਦੋਂ ਬਣਿਆ ਸੀ। ਬੇਲ ਨਾ ਪਾਈਆਂ ਪੰਡਤੀ ਜੇ ਹੋਵੈ ਲੇਖ ਪੁਰਾਣ, ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਜੇ ਹੁਣ ਉਹਨਾਂ ਨੂੰ ਪਤਾ ਲੱਗ ਜਾਂਦਾ ਈਸਾਈ ਮਤ ਵਾਲਿਆਂ ਨੂੰ, ਤੇ ਉਹਨਾਂ ਨੇ ਵੀ ਇੱਕ ਕੁਰਾਨ ਦੇ ਵਿੱਚ ਆਇਤਾਂ ਲਿਖ ਦਿੱਤੀਆਂ ਨੇ ਸੀ, ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਹੁਣ ਤੀਸਰਾ ਧੜਾ ਸੀ ਸਾਧ ਸੰਗਤ ਜੀ ਜੋਗੀ। ਕਹਿੰਦੇ ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਈ, ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ। ਉਹ ਸਭ ਕੁਝ ਜਾਣਨ ਵਾਲਾ, ਸਭ ਕੁਝ ਕਰਨ ਵਾਲਾ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਹੈ। ਸਭ ਕਹਿੰਦੇ ਖਿਨ ਮੈਂ ਥਾਪ ਉਥਾਪਣ ਹਾਰਾ। ਬੰਦੇ ਦੇ ਹੱਥ ਵਿੱਚ ਕੁਝ ਵੀ ਨਹੀਂ ਹੈ, ਜੋ ਕਰਦਾ ਹੈ, ਜੋ ਕਰਾ ਰਿਹਾ ਹੈ, ਉਹ ਪਰਮੇਸ਼ਰ ਵਾਹਿਗੁਰੂ ਕਰਦਾ ਹੈ। ਸਭ ਕਹਿੰਦੇ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਜੇ ਕੋਈ ਆਪਣੇ ਆਪ ਨੂੰ ਵੱਡਾ ਸਮਝਦਾ ਹੈ ਨਾ ਵੀ ਮੈਂ ਦਾਤਾ ਬਣ ਗਿਆ, ਤੇ ਸਤਿਗੁਰੂ ਜੀ ਉਸ ਨੂੰ ਮੂਰਖ ਸਮਝਦੇ ਆ, ਮੂਰਖ। ਕਹਿੰਦੇ ਜੇ ਕੋ ਹੋਏ ਬਹਿ ਦਾਤਾਰ, ਤਿਸ ਦੇਨਹਾਰ ਜਾਣੈ ਗਾਵਾਰ। ਕਿਉਂਕਿ ਸਾਨੂੰ ਇਹ ਸਿੱਖਿਆ ਦਿੱਤੀ ਗੁਰੂ ਸਾਹਿਬ ਨੇ, ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਜਦੋਂ ਇਹ ਸਿੱਖ ਪੜ੍ਹਦਾ ਹੈ ਨਾ, ਉਹਨੂੰ ਇਹ ਹੌਸਲਾ ਮਿਲਦਾ ਹੈ ਕਿ ਮੇਰਾ ਗੁਰੂ ਸਮਰੱਥ ਹੈ। ਮੇਰਾ ਗੁਰੂ ਕਹਿੰਦਾ ਖਿਨ ਮੈਂ ਥਾਪ ਉਥਾਪਣ ਹਾਰਾ, ਅੰਤ ਨਹੀਂ ਕਿਛ ਪਾਰਾਵਾਰ। ਹੁਕਮੇ ਧਾਰ ਅਧਰ ਰਹਾਵੈ, ਹੁਕਮੇ ਉਪਜੈ ਹੁਕਮ ਸਮਾਵੈ। ਕਿ ਜਦ ਕਰਨਾ ਹੀ ਉਸ ਪਰਮੇਸ਼ਰ ਨੇ ਆ, ਤੇ ਦੁਨੀਆ ਦੇ ਲੋਕਾਂ ਤੋਂ ਡਰਨ ਦਾ ਕੀ ਮਤਲਬ ਹੈ? ਇਹਦਾ ਮਤਲਬ ਇਹ ਨਹੀਂ ਕਿ ਆਪਾਂ ਲੋਕਾਂ ਨੂੰ ਡਰਾਉਣਾ ਤੇ ਲੋਕਾਂ ਤੋਂ ਡਰਨਾ ਹੀ ਕੋਈ ਨਹੀਂ ਹੈ। ਇਹਦਾ ਭਾਵ ਹੈ ਕਿ ਜੇ ਕੋਈ ਸਾਨੂੰ ਜ਼ਬਰ ਜਬਰੀਆ ਕੋਈ ਡਰਾਉਣਾ ਚਾਹੁੰਦਾ ਹੈ ਤੇ ਕਦੇ ਨਹੀਂ ਸਿੱਖ ਝੁਕਿਆ, ਕਦੇ ਨਹੀਂ ਝੁਕੇਗਾ। ਆਉਣ ਵਾਲਾ ਸਮਾਂ ਭਾਵੇਂ ਹੋਵੇ ਜਾਂ ਪੁਰਾਣੇ ਸਮੇਂ, ਕਿੰਨਾ ਮਰਜ਼ੀ ਨੁਕਸਾਨ ਹੋਵੇ, ਤੇ ਜੋ ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਸਾਨੂੰ ਇਹ ਵਿਸ਼ਵਾਸ ਹੋ ਜਾਏ ਕਿ ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਹੁਣ ਬੰਦਿਆਂ ਦੇ ਹੱਥ ਵਿੱਚ ਹੋਵੇ ਨਾ, ਸਤਿਗੁਰੂ ਕਹਿੰਦੇ ਸਾਰਾ ਕੁਝ ਖੋਹ ਲੈਣਗੇ ਤੁਹਾਡੇ ਕੋਲੋਂ। ਇਸਕੇ ਹਾਥ ਹੋਏ ਤਾਂ ਸਭ ਕਿਛ ਲੈ। ਹੁੰਦਾ ਕੀ ਆ? ਜੋ ਤਿਸ ਭਾਵੈ ਸੋਈ ਕਰੇ। ਅਣਜਾਣਤ ਵਿਖਿਆ ਮੈਂ ਰਚੇ, ਜੇ ਜਾਣਤ ਆਪਣਾ ਆਪ ਬਚੇ। ਉਹ ਸਭ ਕੁਝ ਕਰਦਾ ਹੈ। ਗੁਰੂ ਸਾਹਿਬ ਕਹਿੰਦੇ ਹਨ, ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਉਹਦੇ ਘਰ ਵਿੱਚ ਦੇਰ ਨਹੀਂ ਹੈ। ਇੱਥੇ ਤਾਂ ਵੱਡੇ ਵੱਡੇ ਚਲੇ ਗਏ ਸਾਧ ਸੰਗਤ ਜੀ, ਬਾਬਰ ਸੀ, ਆ ਵੱਡੇ ਵੱਡੇ ਸੁਲਤਾਨ ਵੱਡੇ ਵੱਡੇ ਪੈਦਾ ਹੋਏ ਸੰਸਾਰ ਦੇ ਵਿੱਚ ਚਲੇ ਗਏ, ਜ਼ੁਲਮ ਕਰਨ ਵਾਲੇ ਵੀ ਚਲੇ ਗਏ, ਹਿਟਲਰ ਵਰਗੇ ਵੀ ਚਲੇ ਗਏ। ਕਿਉਂਕਿ ਰੱਬ ਦੀ ਕੋਈ ਬਰਾਬਰੀ ਕਿ ਮੈਂ ਕਰ ਦੂੰਗਾ, ਹਰਨਾਕਸ਼ ਵਰਗੇ ਵੀ ਚਲੇ ਗਏ, ਰਾਵਣ ਵਰਗੇ ਵੀ ਚਲੇ ਗਏ। ਪਰ ਪਹਿਚਾਨਣ ਦੀ ਲੋੜ ਹੈ। ਹੋ ਸਕਦਾ ਵੀ ਰਾਵਣ ਦੇ ਕੱਪੜਿਆਂ ਦੇ ਵਿੱਚ ਕੋਈ ਦੂਸਰਾ ਹੀ, ਰਾਵਣ ਰਾਮ ਦੇ ਕੱਪੜਿਆਂ ਵਿੱਚ ਰਾਵਣ ਹੀ ਘੁੰਮਦਾ ਫਿਰਦਾ। ਉਹ ਵੀ ਤਾਂ ਸੰਤਾਂ ਵਾਲੇ ਕੱਪੜੇ ਪਾ ਕੇ ਆਇਆ ਸੀ ਨਾ। ਇਹਨਾਂ ਦੇ ਹੱਥ ਵਿੱਚ ਕੁਛ ਨਹੀਂ ਹੈ। ਜੋ ਕੁਛ ਕਰਨਾ ਹੈ ਪਰਮੇਸ਼ਰ ਕਰਦਾ, ਅਕਾਲ ਪੁਰਖ ਕਰਦਾ। ਤੇ ਸਿੱਖ ਜਿਹੜਾ ਫਿਰ ਇਸ ਚੀਜ਼ ਤੋਂ ਨਹੀਂ ਡਰਦਾ ਉਹ, ਕਿਉਂਕਿ ਸਾਨੂੰ ਪਤਾ ਹੈ, ਸਾਨੂੰ ਵਿਸ਼ਵਾਸ ਹੈ ਕਿ ਸਭ ਕੁਝ ਕਰਨ ਤੇ ਕਰਾਉਣ ਦੀ ਸਮਰੱਥਾ ਅਕਾਲ ਪੁਰਖ ਪਰਮੇਸ਼ਰ ਤੋਂ ਹੈ, ਅਕਾਲ ਪੁਰਖ ਵਾਹਿਗੁਰੂ ਦੀ ਹੈ। ਉਹ ਸਭ ਕੁਝ ਕਰਦਾ ਹੈ। ਸਤਿਗੁਰੂ ਕਹਿੰਦੇ ਕੀ ਕੁਛ ਕਰਦਾ? ਖਿਨ ਮੈਂ ਥਾਪ ਉਥਾਪਣ ਹਾਰਾ। ਥਾਪ ਦਿੰਦਾ ਮਤਲਬ ਬਣਾ ਵੀ ਦਿੰਦਾ ਤੇ ਉਹਨੂੰ ਨਸ਼ਟ ਵੀ ਕਰ ਦਿੰਦਾ, ਸਭ ਕੁਝ ਕਰਦਾ। ਆ ਪਿਛਲਾ ਸਮਾਂ ਜਿਹੜਾ ਨਿਕਲਿਆ ਨਾ ਦੋ ਤਿੰਨ ਸਾਲ, ਜਦੋਂ ਆ ਕਰੋਨਾ ਦੀ ਬਿਮਾਰੀ ਆਈ ਸੀ, ਲੋਕਾਂ ਦੇ ਕੰਨਾਂ ਨੂੰ ਹੱਥ ਲੱਗ ਗਏ, ਬਥੇਰੇ ਲੋਕਾਂ ਨੇ ਪਾਠ ਕੀਤੇ, ਬਹੁਤ ਕੁਝ ਕੀਤਾ ਹੈ। ਪਰ ਐਸੇ ਵੀ ਲੋਕ ਸਨ ਜਿਨ੍ਹਾਂ ਉਸ ਵੇਲੇ ਵੀ ਵਿਕਾਰ ਕੀਤੇ ਆ, ਉਸ ਵੇਲੇ ਵੀ ਵਿਕਾਰਾਂ ਦੇ ਵਿੱਚ ਫਸੇ ਰਹੇ। ਪਰ ਭਾਗਾਂ ਵਾਲੇ ਉਹ ਲੋਕ ਜਿਨ੍ਹਾਂ ਨੇ ਉਸ ਸਮੇਂ ਦੇ ਵਿੱਚ ਜਿਹਨੂੰ ਵੀ ਮੰਨਦੇ ਸੀ ਉਹਨਾਂ ਨੂੰ ਯਾਦ ਕੀਤਾ। ਇਹ ਜੇ ਸੰਸਾਰ ਚੱਲ ਰਿਹਾ ਨਾ, ਉਸੇ ਕਰਕੇ ਚੱਲ ਰਿਹਾ। ਐਸੇ ਐਸਾ ਨਹੀਂ ਹੈਨ ਬਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ। ਪ੍ਰਭੂ ਦੇ ਪਿਆਰੇ ਬਹੁਤ ਹਨ। ਇਹ ਨਹੀਂ ਕਿ ਸਿੱਖ ਹੀ ਪ੍ਰਭੂ ਦੇ ਪਿਆਰੇ ਹੁੰਦੇ ਆ। ਕੋਈ ਵੀ ਜਾਤੀ ਹੈ, ਕੋਈ ਵੀ ਇਨਸਾਨ ਹੈ, ਕਿਸੇ ਵੀ ਧਰਮ ਦਾ ਹੈ, ਉਹ ਪ੍ਰਭੂ ਦਾ ਪਿਆਰਾ ਹੀ ਆ ਜੇ ਪ੍ਰਭੂ ਦੇ ਨਾਮ ਨੂੰ ਜਪਦਾ ਹੈ, ਪ੍ਰਭੂ ਅਕਾਲ ਪੁਰਖ ਪਰਮੇਸ਼ਰ ਨਾਲ ਜੁੜਦਾ ਹੈ। ਤੇ ਜਦੋਂ ਉਹਨਾਂ ਲੋਕਾਂ ਨੂੰ ਸਮਝ ਆ ਜਾਂਦੀ ਹੈ ਕਿ ਇਹ ਸਭ ਕੁਝ ਕਰਨ ਵਾਲਾ ਪਰਮੇਸ਼ਰ ਹੈ, ਵਾਹਿਗੁਰੂ ਕਰਦਾ ਹੈ, ਫਿਰ ਜਾਗਰਤੀ ਆਉਂਦੀ ਹੈ। ਹਮੇਸ਼ਾ ਜਾਗਰਤ। ਗੁਰੂ ਨਾਨਕ ਸਾਹਿਬ ਜੀ ਨੇ ਬਾਬਰ ਦੇ ਸਮੇਂ ਦੇ ਵਿੱਚ ਲੋਕਾਂ ਨੂੰ ਜਾਗਰਤ ਕੀਤਾ।
ਗੁਰੂ ਨਾਨਕ ਸਾਹਿਬ ਨੇ ਕੀ ਕੀਤਾ ਸੀ? ਜਦੋਂ ਬਾਬਰ ਹਮਲਾ ਕਰਦਾ ਵੀ ਤੁਸੀਂ ਕਾਹਦੇ ਬੈਠੇ ਹੋ, ਉਹਨਾਂ ਨੇ ਆਖਿਆ ਸੀ ਅਸੀਂ ਮੰਤਰ ਪੜਾਂਗੇ ਤੇ ਬਾਬਰ ਦੀ ਸੈਨਾ ਅੰਨੀ ਹੋ ਜਾਏਗੀ। ਕੋਈ ਹੋਇਆ ਅੰਨ੍ਹਾ? ਉਹਨਾਂ ਨੇ ਇੰਨਾ ਜ਼ੁਲਮ ਕੀਤਾ ਸਾਧ ਸੰਗਤ ਜੀ। ਗੁਰੂ ਸਾਹਿਬ ਕਹਿੰਦੇ ਕੋਈ ਮੁਗਲ ਨਾ ਹੋਆ ਅੰਧਾ, ਕਿਸੇ ਨਾ ਪਰਚਾ ਲਾਇਆ। ਕੌਣ ਬਚਾਉਣ ਵਾਲਾ ਸੀ? ਉਹਨੂੰ ਤਾਂ ਕਦੇ ਯਾਦ ਕਰੋ। ਉਹਨੂੰ ਭੁੱਲ ਗਏ, ਪਰਮੇਸ਼ਰ ਨੂੰ ਭੁੱਲ ਗਏ, ਜਿਹੜਾ ਪਰਮੇਸ਼ਰ ਅਕਾਲ ਪੁਰਖ ਸਭ ਕੁਝ ਬਣਾਉਣ ਦੀ ਸਮਰੱਥਾ ਰੱਖਦਾ ਹੈ। ਉਦੋਂ ਆਵਾਜ਼ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਬੁਲੰਦ ਕਰਦੇ ਆ। ਗੁਰੂ ਨਾਨਕ ਸਾਹਿਬ ਨੂੰ ਜੇਲ੍ਹ ਜਾਣਾ ਪਿਆ ਕਿਉਂਕਿ ਉਹਨਾਂ ਦੇ ਨਾਲ ਹੈ ਗੁਰੂ ਨਾਨਕ। ਸਤਿਗੁਰੂ ਕਹਿੰਦੇ ਭਾਈ ਕੜੇ ਪੜ੍ਹ ਕੇ ਦੇਖੋ ਨਾ ਬਾਣੀ ਦੇ ਵਿੱਚ, ਕਹਿੰਦੇ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਅਸੀਂ ਉਹਨਾਂ ਦੀ ਨਕਲ ਕੀ ਕਰਨੀ ਹੈ? ਅਸੀਂ ਤਾਂ ਉਹਨਾਂ ਦੇ ਨਾਲ ਹੈ ਜਿਨ੍ਹਾਂ ਨੂੰ ਲੋਕਾਂ ਨੇ ਮੰਦਰਾਂ ਵਿੱਚੋਂ ਧੱਕੇ ਮਾਰ ਕੇ ਕੱਢ ਦਿੱਤਾ ਵੀ ਤੁਸੀਂ ਧਰਮ ਨਹੀਂ ਕਮਾ ਸਕਦੇ। ਸਿੱਖ ਹਮੇਸ਼ਾ ਉਸ ਪਰੰਪਰਾ ਦੇ ਵਿੱਚ ਰਿਹਾ, ਉਸ ਮਰਿਆਦਾ ਦੇ ਵਿੱਚ ਰਿਹਾ, ਉਸ ਹੁਕਮ ਦੇ ਵਿੱਚ ਰਿਹਾ ਜੋ ਗੁਰੂ ਸਾਹਿਬ ਨੇ ਕਰਕੇ ਦਿਖਾਇਆ। ਅਸੀਂ ਉਹਨਾਂ ਦੇ ਸਾਥ, ਉਹਨਾਂ ਦੇ ਸਾਥੀ ਹਾਂ। ਗੁਰੂ ਸਾਹਿਬ ਕਹਿੰਦੇ ਸਾਡੀ ਕੋਈ ਅਲੱਗ ਤੋਂ ਜਮਾਤ ਨਹੀਂ ਹੈ, ਅਸੀਂ ਸਗਲ ਜਮਾਤੀ ਹਾਂ। ਉਹਨਾਂ ਕਹਿੰਦੇ ਸਾਡੀ ਜਮਾਤ ਵਿੱਚ ਆ ਜਾਓ। ਜਿਸ ਵੇਲੇ ਜੋਗੀਆਂ ਨੇ ਕਿਹਾ, ਗੁਰੂ ਸਾਹਿਬ ਕਹਿੰਦੇ ਨਹੀਂ, ਅਸੀਂ ਤਾਂ ਸਗਲ ਜਮਾਤੀ ਹਾਂ, ਸਾਡੇ ਵਾਸਤੇ ਸਾਰੇ ਬਰਾਬਰ ਹੈ। ਮੇਰੇ ਸਤਿਗੁਰੂ ਦਾ ਉਪਦੇਸ਼ ਸਾਰਿਆਂ ਵਾਸਤੇ ਬਰਾਬਰ ਹੈ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ। ਕਿਸੇ ਨਾਲ ਵਿਤਕਰਾ ਹੈ? ਕਿਸੇ ਨਾਲ ਨਹੀਂ। ਹਾਂ, ਕੋਈ ਜ਼ੁਲਮ ਜਦੋਂ ਵੱਧਦਾ, ਜਿੱਦਾਂ ਮੈਂ ਪਹਿਲੇ ਦਿਨ ਬੇਨਤੀ ਕੀਤੀ, ਆਪਾਂ ਸ਼ਹੀਦੀ ਹਫ਼ਤਾ ਮਨਾ ਕੇ ਹਟੇ ਹਾਂ, ਅਸੀਂ ਇਹ ਰੋਜ਼ ਪੜ੍ਹਦੇ ਹਾਂ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ ਪੱਲੇ ਸਭ ਕੁਝ ਪਾਏ। ਜੇ ਹੁਣ ਬੁਰਾ ਬੁਰਾ ਹੀ ਕਰੀ ਜਾਵੇ ਤੇ ਫਿਰ ਤਾਂ ਫਰਜ਼ ਬਣਦਾ ਹੀ ਹੈ ਨਾ। ਫਿਰ ਫਿਰ ਸੋਚ ਦਿੱਤੀ ਆ ਪ੍ਰਮਾਤਮਾ ਨੇ, ਫਿਰ ਕਹਿੰਦੇ ਹਥਿਆਰ ਚੁੱਕੋ, ਜੋ ਕਰ ਸਕਦੇ ਕਰ ਸਕਦੇ। ਕਿਉਂਕਿ ਜ਼ੁਲਮ ਜਦੋਂ ਗੁਰੂ ਸਾਹਿਬ ਨੇ ਸ਼ਾਂਤਮਈ ਢੰਗ ਦੇ ਨਾਲ ਕੀਤਾ ਨਾ, ਗੁਰੂ ਅਰਜਨ ਸਾਹਿਬ ਸ਼ਹਾਦਤ ਦਿੱਤੀ ਆ, ਗੁਰੂ ਅਰਜਨ ਸਾਹਿਬ ਜੀ ਵੀ ਲੜ ਸਕਦੇ ਸੀ, ਪਰ ਜਦੋਂ ਜ਼ੁਲਮ ਵੱਧ ਗਿਆ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਫੌਜਾਂ ਤਿਆਰ ਕਰਦੇ ਆ। ਸਿੱਖ ਕੌਮ ਦੀਆਂ ਚਾਰ ਪਹਿਲੀਆਂ ਜੰਗਾਂ ਸੀ, ਚਾਰਾਂ ਦੇ ਵਿੱਚ ਜਿੱਤ ਪ੍ਰਾਪਤ ਕਰਦੇ। ਆਸਰਾ ਕਿਹਦਾ ਹੈ? ਉਹ ਪ੍ਰਮਾਤਮਾ ਦਾ ਹੈ। ਜਿਹੜਾ ਪ੍ਰਮਾਤਮਾ ਖਿਨ ਮੈਂ ਥਾਪ ਉਹ ਥਾਪਣਹਾਰਾ, ਸਾਨੂੰ ਉਹਦਾ ਭਰੋਸਾ ਹੈ। ਮਾਰੇ ਰਾਖੇ ਏਕੋ ਆ, ਮਨ ਦਾ ਡਰ ਡਰ ਹੀ ਖਤਮ ਹੋ ਜਾਏਗਾ ਸਾਡਾ। ਜਿੱਦਣ ਅਸੀਂ ਉਹਦੇ ਜਪਣ ਲੱਗ ਗਏ ਨਾ, ਮਨ ਕਰਕੇ ਉਹਨੂੰ ਅੰਦਰ ਧਾਰਨਾ ਸ਼ੁਰੂ ਕਰ ਦਿੱਤਾ, ਜੋ ਅਸੀਂ ਜਾਂ ਮੂਲ ਮੰਤਰ ਪੜ੍ਹਦੇ ਹਾਂ ਨਿਰਭਉ, ਉਹ ਨਿਰਭਉ ਤਾਂ ਹੈ, ਅਸੀਂ ਨਿਰਭਉ ਬਣਨਾ ਹੈ। ਨਿਰਭਉ ਜਪੈ ਸਗਲ ਭਉ ਮਿਟੇ, ਸਾਰੇ ਡਰ ਖਤਮ ਹੋ ਜਾਣਗੇ। ਤੇ ਕਦੋਂ ਹੋਣਗੇ? ਕਹਿੰਦੇ ਜਦੋਂ ਅਸੀਂ ਉਹਦੀ ਆਰਾਧਨਾ ਕਰਾਂਗੇ, ਸਾਨੂੰ ਵਿਸ਼ਵਾਸ ਹੋਏਗਾ ਕੋਈ ਕੁਛ ਨਹੀਂ ਕਰ ਸਕਦਾ, ਕਿਸੇ ਦੇ ਹੱਥ ਵਿੱਚ ਨਹੀਂ ਹੈ, ਇਹਨਾਂ ਦੇ ਹੱਥ ਵਿੱਚ ਹੈ ਤੇ ਇਹ ਲੋਕਾਂ ਨੂੰ ਖਤਮ ਕਰ ਦੇਣਗੇ, ਪਰ ਨਹੀਂ ਇਹਨਾਂ ਦੇ ਹੱਥ ਵਿੱਚ ਹੈ, ਪਰਮੇਸ਼ਰ ਦੇ ਹੱਥ ਵਿੱਚ। ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ ਦੇ ਹੱਥ ਵਿੱਚ ਹੈ। ਇਸਕੇ ਹਾਥ ਹੋਏ ਤਾਂ ਸਭ ਕੁਛ ਲੈ, ਗੁਰੂ ਕਹਿੰਦੇ ਜੋ, ਜੋ ਤਿਸ ਭਾਵੈ ਸੋਈ ਕਰੇ। ਇਹ ਤਾਂ ਅਣਜਾਣਤ ਵਿਖਿਆ ਮੈਂ ਰਚੇ, ਜੇ ਜਾਣਤ ਆਪਣ ਆਪ ਬਚੇ, ਭਰਮਾ ਭਰਮੇ ਭੂਲਾ ਦਹਿ ਦਿਸ ਧਾਵੇ, ਨਿਮਖ ਮੈਂ ਚਾਰ ਕੁੰਡ ਫਿਰ ਆਵੇ। ਗੁਰੂ ਮਹਾਰਾਜ ਕਿਰਪਾ ਕਰਦੇ ਆ, ਕਹਿੰਦੇ ਖਿਨ ਮੈਂ ਥਾਪ ਥਾਪਣ ਹਾਰਾ, ਆਪ ਇਕੰਤੀ ਆਪ ਪਸਾਰਾ। ਇਕੰਤੀ ਮਤਲਬ ਕੱਲਾ ਵੀ ਆਪ ਹੀ ਆ ਤੇ ਪਸਾਰੇ ਵਿੱਚ ਵੀ ਆਪ ਹੈ। ਲੋਕਾਂ ਦੀ ਲੜਾਈ ਹੈ ਸਾਧ ਸੰਗਤ ਜੀ ਸੰਸਾਰ ਦੇ ਵਿੱਚ। ਕਈ ਰੱਬ ਨੂੰ ਸਰਗੁਣ ਰੂਪ ਸਮਝਦੇ ਆ, ਕਈ ਲੋਕੀ ਮੰਨਦੇ ਨਹੀਂ ਰੱਬ ਹੈ। ਰੱਬ ਨਿਰਗੁਣ ਸਰੂਪ ਵੀ ਹੈ, ਸਰਗੁਣ। ਗੁਰੂ ਦੇ ਫੈਸਲੇ ਖਤਮ ਕਰ ਦਿੱਤੇ, ਝਗੜਾ ਹੀ ਖਤਮ ਕਰ ਦਿੱਤਾ ਗੁਰੂ ਸਾਹਿਬ ਨੇ। ਫੈਸਲਾ ਦਿੱਤਾ, ਕਹਿੰਦੇ ਨਿਰਗੁਣ ਆਪ ਸਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਸਰਗੁਣ ਨਿਰੰਗੁਣ ਨਿਰੰਕਾਰ ਸੁਣ ਸਮਾਧੀ ਆਪ ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ। ਉਹ ਸੰਸਾਰ ਦੇ ਵਿੱਚ ਵੀ ਹੈ ਤੇ ਸੰਸਾਰ ਤੋਂ ਨਿਰਲੇਪ ਵੀ ਹੈ। ਇਹ ਝਗੜਾ ਹੀ ਖਤਮ ਕਰਦੇ। ਕਈ ਹੋਂਦ ਹੀ ਨਹੀਂ ਮੰਨਦੇ, ਰੱਬ ਹੈ ਹੀ ਨਹੀਂ। ਜਿਹੜੇ ਆਪਣੇ ਆਪ ਨੂੰ ਮੰਨਦੇ ਨਾ, ਫਿਰ ਆਪ ਰੱਬ ਬਣ ਜਾਂਦੇ ਆ ਕਿ ਹੁਣ ਮੈਂ ਹੀ ਰੱਬ ਹਾਂ, ਮੈਂ ਹੀ ਰੱਬ ਹਾਂ। ਫਿਰ ਉਹ ਫਿਰ ਰੱਬ ਫਿਰ ਉਹਨੂੰ ਬਹੁਤ ਵੱਡੀ ਸਜ਼ਾ ਦਿੰਦਾ ਹੈ ਤੇ ਅਕਲ ਟਿਕਾਣੇ ਆ ਜਾਂਦੀ ਹੈ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਉਹੀ ਆ ਸਭ ਕੁਝ, ਉਹ ਸਾਰਿਆਂ ਦੇ ਵਿੱਚ ਹੈ। ਆਪ ਇਕੰਤੀ ਆਪ ਪਸਾਰਾ, ਲੇਪ ਨਹੀਂ ਜਗ ਜੀਵਨ ਦਾਤੇ। ਰਹਿੰਦਾ ਸੰਸਾਰ ਦੇ ਵਿੱਚ ਹੈ ਪਰ ਨਿਰਲੇਪ ਹੈ। ਉਹ ਲੇਪ ਨਹੀਂ ਲੱਗਦਾ ਉਹਨੂੰ ਮਾਇਆ ਦਾ, ਜਿਹਨੂੰ ਆਪਾਂ ਕਹਿੰਦੇ ਹਾਂ ਪ੍ਰਮਾਤਮਾ ਨਿਰੰਜਣ ਹੈ, ਉਹ ਮਾਇਆ ਦੀ ਕਾਲਖ ਤੋਂ ਦੂਰ ਹੈ। ਲੇਪ ਨਹੀਂ ਜਗ ਜੀਵਨ ਦਾਤੇ, ਦਰਸ਼ਨ ਡਿਠੇ ਲਹਿਣ ਵਿਜੋਗਾ ਜੀਉ। ਜਦੋਂ ਅਸੀਂ ਉਹਦੇ ਦਰਸ਼ਨ ਕਰਦੇ ਹਾਂ, ਉਹਦੇ ਬਾਣੀ ਨੂੰ ਪੜ੍ਹਦੇ ਹਾਂ, ਉਹਦੇ ਉਪਦੇਸ਼ਾਂ ਨੂੰ ਸੁਣਦੇ ਹਾਂ, ਸਮਝ ਕੇ ਜੀਵਨ ਵਿੱਚ ਧਾਰਨ ਕਰਦੇ ਹਾਂ, ਸਾਡਾ ਜਿਹੜਾ ਜਨਮਾਂ ਜਨਮਾਂ ਦਾ ਵਿਛੋੜਾ ਹੈ ਉਹ ਦੂਰ ਹੋ ਜਾਂਦਾ ਹੈ। ਦਰਸ਼ਨ ਡਿਠੇ ਲਹਿਣ ਵਿਜੋਗਾ ਜੀਉ। ਕੀ ਕੀਤਾ? ਕਹਿੰਦੇ ਅੰਚਲ ਲਾਏ ਸਭ ਸਿਸ਼ਟ ਤਰਾਈ। ਉਹਨੇ ਆਪਣੇ ਪੱਲੇ ਦੇ ਨਾਲ ਲਾ ਕੇ ਨਾ, ਅੰਚਲ ਦੇ ਨਾਲ ਲਾ ਕੇ ਸਾਰੀ ਸ੍ਰਿਸ਼ਟੀ ਨੂੰ ਤਾਰ ਦਿੱਤਾ ਹੈ। ਉਹਦੇ ਨਾਲ ਹੀ ਆਪਾਂ ਚੱਲ ਰਹੇ ਹਾਂ, ਉਹੀ ਸਭ ਕੁਝ ਕਰ ਰਿਹਾ ਹੈ। ਅੰਚਲ ਲਾਏ ਸਭ ਸਿਸ਼ਟ ਤਰਾਈ, ਆਪਣਾ ਨਾਉ ਆਪ ਜਪਾਈ। ਜੇ ਕਹਾਂ ਮੈਂ ਜਪ ਰਿਹਾ, ਕਿਉਂ ਕਰ ਸਕਦੇ? ਅਸੀਂ ਨਹੀਂ ਜਪ ਸਕਦੇ, ਅਸੀਂ ਕੁਛ ਵੀ ਨਹੀਂ ਕਰ ਸਕਦੇ। ਆਪ ਜਪਾਏ ਜਪੇ ਸੋ ਨਾਉ, ਆਪ ਗਾਵਾਏ ਸੋ ਹਰ ਗੁਣ ਗਾ। ਮੈਂ ਸੁਣ ਰਿਹਾ ਸੀ ਬੀਬੀਆਂ ਸੁਖਮਨੀ ਸਾਹਿਬ ਦਾ ਪਾਠ ਕਰ ਰਹੀਆਂ, ਪਤਾ ਨਹੀਂ ਕਿੰਨੇ ਸਾਲ ਹੋ ਗਏ ਪਾਠ ਕਰਦੇ। ਆ ਪੰਕਤੀ ਪੜ੍ਹ ਰਹੇ ਆ, ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਓ।
ਗੱਗੇ ਨੂੰ ਵੀ ਮਾਤਰਾ ਲੱਗੀ ਹੈ, ਆ ਦੀ ਮਾਤਰਾ ਲੱਗਦੀ। ਇਹਦਾ ਅਰਥ ਕੀ ਬਣ ਗਿਆ? ਆਪ ਗਵਾਏ, ਮਤਲਬ ਗਵਾਚੇ, ਗਵਾਜ ਹੋ ਗਿਆ ਗਵਾਏ। ਗੱਗੇ ਨੂੰ ਵੀ ਮਾਤਰਾ ਪੜ੍ਹਨੀ ਹੈ, ਆਪ ਗਾਵਾਏ, ਉਹ ਗਵਾਉਂਦਾ ਤੇ ਅਸੀਂ ਗਾ ਰਹੇ ਹਾਂ। ਆਪ ਜਪਾਏ ਜਪੇ ਸੋ ਨਾਉ, ਆਪ ਗਾਵਾਏ ਸੋ ਹਰ ਗੁਣ ਗਾ। ਤੇ ਉਹ ਗਵਾਉਣ ਵਾਲਾ, ਉਹ ਬੁਲਾਉਣ ਵਾਲਾ ਸਭ ਕੁਝ ਪਰਮੇਸ਼ਰ ਆਪ ਹੈ। ਆਪਣਾ ਨਾਉ ਆਪ ਜਪਾਈ, ਗੁਰ ਬੋਹਿਤ ਪਾਇਆ ਕਿਰਪਾ ਤੇ, ਨਾਨਕ ਧੁਰ ਸੰਜੋਗਾ ਜੀਓ। ਉਹਦੀ ਕਿਰਪਾ ਦੇ ਨਾਲ ਗੁਰੂ ਬੋਹਿਤ ਮਿਲ ਗਿਆ। ਬੋਹਿਤ ਦਾ ਅਰਥ ਹੁੰਦਾ ਜਹਾਜ਼। ਇਹ ਕੋਈ ਕੱਲ ਕੋਈ ਕੋਈ ਜਾਣਦਾ। ਅੱਗੇ ਨਾ ਪੜ੍ਹਿਆ ਜਾਂਦਾ ਸੀ, ਅੱਜ ਵੀ ਕਈ ਜਗ੍ਹਾ ਪੜ੍ਹਦੇ ਆ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਹੁਣ ਜਹਾਜ਼ ਤੇ ਕੌਣ ਚੜ੍ਹਦਾ? ਪਹਿਲਾਂ ਪਾਸਪੋਰਟ ਬਣਾਉਣਾ ਪੈਂਦਾ ਨਾ, ਫਿਰ ਵੀਜ਼ਾ ਲੱਗਦਾ ਜਾਂ ਸਪਾਂਸਰ ਬੁਲਾਉਣੀ ਪੈਂਦੀ ਹੈ, ਤਾਂ ਆਪਾਂ ਜਾਂਦੇ ਨਾ। ਏਅਰਪੋਰਟ ਨਹੀਂ ਵੜਨ ਦਿੰਦੇ ਅਗਲੇ, ਅੰਦਰ ਨਹੀਂ ਜਾਣ ਦੇਣਗੇ ਤੇ ਤੁਹਾਡੇ ਕੋਲ ਪਾਸਪੋਰਟ ਨਹੀਂ ਹੈ। ਹੁਣ ਗੁਰੂ ਤਾਂ ਜਹਾਜ਼ ਹੈ, ਸਾਡੇ ਕੋਲ ਪਾਸਪੋਰਟ ਹੀ ਨਹੀਂ ਹੈ, ਅਸੀਂ ਤਾਂ ਅੰਮ੍ਰਿਤ ਵੀ ਨਹੀਂ ਛਕਿਆ, ਤੇ ਵੀਜ਼ਾ ਕਿੱਥੋਂ ਲੱਗਣਾ ਹੈ? ਕਦੋਂ ਗੁਰੂ ਨੇ ਜਹਾਜ਼ ਚੜ੍ਹਾਉਣਾ ਹੈ? ਤੇ ਜ਼ਰੂਰੀ ਹੈ ਕਿ ਪਹਿਲਾਂ ਗੁਰੂ ਜਹਾਜ਼ ਚੜ੍ਹਨ ਜੋਗੇ ਬਣ ਜਾਈਏ। ਗੁਰੂ ਤਾਂ ਜਹਾਜ਼ ਹੈ। ਸਤ ਗੁਰੂ ਹੈ ਬੋਹਿਥਾ ਬਿਰਲੇ ਕਿਹਨੇ ਵਿਚਾਰਿਆ। ਕੋਈ ਬਿਰਲਾ ਹੀ ਆ ਜਿਹੜਾ ਵਿਚਾਰਦਾ ਵੀ ਗੁਰੂ ਤਾਂ ਜਹਾਜ਼ ਹੈ। ਸਤ ਗੁਰੂ ਹੈ ਬੋਹਿਥਾ ਬਿਰਲੇ ਕਿਹਨੇ ਵਿਚਾਰਿਆ, ਜਿਨ੍ਹਾਂ ਨੇ ਵਿਚਾਰਿਆ ਨਾ ਕਰ ਕਿਰਪਾ ਪਾਰ ਉਤਾਰਿਆ। ਗੁਰ ਬੋਹਿਤ ਪਾਇਆ ਕਿਰਪਾ ਤੇ ਨਾਨਕ ਧੁਰ ਸੰਜੋਗਾ ਜੀਓ। ਇਹ ਸੰਜੋਗ, ਇਹ ਕਿਰਪਾ ਪਰਮੇਸ਼ਰ ਨੇ ਧੁਰ ਤੋਂ ਕੀਤੀ ਹੈ। ਜੇ ਉਹਦੀ ਕਿਰਪਾ ਹੋਈ ਹੈ ਤੇ ਅਸੀਂ ਸੰਗਤ ਵਿੱਚ ਆਏ ਹਾਂ। ਉਹਦੀ ਕਿਰਪਾ ਹੁੰਦੀ ਹੈ, ਉਹਦੀ ਸੇਵਾ ਕਰਦੇ ਹਾਂ। ਉਹਦੀ ਕਿਰਪਾ ਤੋਂ ਬਗੈਰ ਕੁਛ ਵੀ ਨਹੀਂ ਹੈ। ਵਡਭਾਗੀ ਹਰ ਸੰਗਤ ਪਾਵੇ, ਭਾਗਹੀਨ ਭਰਮ ਚੋਟਾਂ ਖਾਵੇ। ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੈ ਜੀ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।